ਅਗਲੀ ਗੱਲ ਕਰੀਏ ਸ਼ਰਮਾ ਜੀ, ਕਹਿੰਦੇ ਆਮ ਆਦਮੀ ਪਾਰਟੀ ਦੇ ਜਿੱਤ ਦਾ ਕੀ ਕਾਰਨ ਆ ਤੇ ਬਾਕੀ ਦਲ ਕਿਉਂ ਹਾਰੇ ਜੀ?
ਦੇਖੋ ਪ੍ਰਵੀਨ ਜੀ, ਆਪਾਂ ਹੁਣੇ ਗੱਲ ਕਰ ਰਹੇ ਸੀ ਜਿਮਨੀ ਚੋਣਾਂ ਦੇ ਬਾਰੇ।
ਹਾਂਜੀ।
ਜਿਮਨੀ ਚੋਣਾਂ ਪੰਜਾਬ 'ਚ ਜਦੋਂ ਅਕਾਲੀ ਬੀਜੇਪੀ ਦੇ ਰਾਜ 'ਚ ਹੋਈਆਂ ਨੇ ਤਾਂ ਉਹ ਲਗਭਗ ਜਿੱਤਦੇ ਰਹੇ ਨੇ।
ਹੂੰ ਹੂੰ ਹੂੰ
ਜੇ ਕਾਂਗਰਸ ਦੇ ਰਾਜ 'ਚ ਹੋਈਆਂ ਤਾਂ ਕਾਂਗਰਸ ਲਗਭਗ ਜਿੱਤਦੀ ਰਹੀ ਹੈ, ਇੱਕ ਅੱਧਾ ਨੂੰ ਛੱਡ ਕੇ ਵੀ।
ਹੂੰ ਹੂੰ
ਸੋ ਜਿਮਨੀ ਚੋਣ ਦੇ ਵਿੱਚ ਹਮੇਸ਼ਾ ਸੱਤਾਧਾਰੀ ਧਿਰ ਦਾ ਨਾ ਦਬਦਬਾ ਰਹਿੰਦਾ।
ਹਾਂਜੀ, ਪਲੜਾ ਭਾਰੀ।
ਪੁਲਿਸ ਤੰਤਰ, ਸਿਵਲ ਪ੍ਰਸ਼ਾਸਨ, ਅਮਲਾ ਫਾਲਾ, ਅਫਸਰ ਅਧਿਕਾਰੀ, ਸਰਕਾਰ ਦਾ ਜ਼ੋਰ, ਡਰਾਉਣਾ ਧਮਕਾਉਣਾ, ਪਲੋਸਣਾ ਖਰੀਦਣਾ, ਸਾਰੀਆਂ ਸ਼ਕਤੀਆਂ ਜ਼ਿਆਦਾਤਰ ਸੱਤਾਧਾਰੀ ਧਿਰ ਕੋਲ।
ਹੂੰ ਹੂੰ ਹੂੰ
ਔਰ ਜੇਕਰ ਜਿੱਤ ਦੀ ਗੱਲ ਕਰਨੀ ਹੈ ਤਾਂ ਜਿੱਤ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਆਮ ਆਦਮੀ ਪਾਰਟੀ ਦਾ ਬਿਜਲੀ ਵਾਲਾ ਫਾਰਮੂਲਾ ਅਜੇ ਵੀ ਕੰਮ ਕਰ ਰਿਹਾ।
ਜੀ।
ਕੋਈ ਸ਼ੱਕ ਨਹੀਂ ਕਿ 1000 ਰੁਪਏ ਦੀ ਆਸ ਅਜੇ ਵੀ ਖੜੀ ਹੈ।
ਹੂੰ
ਕੋਈ ਸ਼ੱਕ ਨਹੀਂ ਕਿ ਲੋਕ ਅਜੇ ਵੀ ਭਗਵੰਤ ਮਾਨ ਨੂੰ ਸੁਣਦੇ ਨੇ, ਹੈ ਨਾ।
ਹੂੰ
ਕੋਈ ਸ਼ੱਕ ਨਹੀਂ ਕਿ ਦਿੱਲੀ ਵਾਲਿਆਂ ਨੇ ਸ਼ਹਿਰੀ ਮੈਨੇਜਮੈਂਟ ਦੇ ਹਿਸਾਬ ਨਾਲ ਲੁਧਿਆਣਾ ਨੂੰ ਮੈਨੇਜ ਕਰਨ ਦੀ ਪੂਰੀ ਕੋਸ਼ਿਸ਼ ਕੀਤੀ।
ਕੀਤੀ, ਹਾਂਜੀ।
ਕੋਈ ਸ਼ੱਕ ਨਹੀਂ ਕਿ ਇਸ ਜਿੱਤ ਦੇ ਵਿੱਚ ਸਰਕਾਰ ਨੇ ਉਦਯੋਗਪਤੀਆਂ ਦੇ ਮਸਲੇ ਹੱਲ ਕਰ, ਕੰਮ ਦੇ ਮਸਲੇ ਹੱਲ ਕਰ, ਉਹਦੇ ਰਾਹੀਂ ਵੋਟਾਂ ਹਥਿਆਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ
ਤੇ ਇਸੇ ਦੇ ਨਾਲ ਨਾਲ ਕੋਈ ਸ਼ੱਕ ਨਹੀਂਗਾ ਕਿ ਬਕਾਇਦਾ ਤੌਰ ਤੇ ਡਿਪੂਆਂ ਵਾਲਿਆਂ ਨੇ ਸਰਕਾਰੀ ਡਿਪੂਆਂ ਦੀਆਂ ਮੀਟਿੰਗਾਂ ਕਰਾ ਕੇ ਉਹਨਾਂ ਨੂੰ ਹੁਕਮ ਚਾੜੇ ਨੇ, ਹੈ ਨਾ।
ਹੂੰ ਹੂੰ
ਰਾਸ਼ਨ ਦੇ ਟਰੱਕ, ਸਮਾਨ, ਸੂਟ, ਸਾੜੀਆਂ, ਉਹਨਾਂ ਸਾਰਿਆਂ ਦਾ ਵੀ ਰੋਲ ਪੂਰਾ ਰਿਹਾ।
ਬਿਲਕੁਲ।
ਸੋ ਇਸ ਲਈ ਬਹੁਤ ਤਰੀਕਾ ਕਰਨੇ, ਪੁਲਿਸ ਜਿਵੇਂ ਪਾਰਟੀ ਦੀ ਬਣ ਕੇ ਵਿਚਰਦੀ ਰਹੀ, ਉਹਦਾ ਵੀ ਤਰੀਕਾ ਕਰ ਰਿਹਾ।
ਹੂੰ
ਕਿੰਨਿਆਂ ਨੂੰ ਕਿਹਾ ਹੋਣਾ ਤੇਰੇ ਥਾਣੇ ਦੇ ਮਸਲੇ ਬੰਦ ਕਰ ਦਿੰਦੇ ਆ, ਕਿੰਨਿਆਂ ਨੂੰ ਕਿਹਾ ਹੋਣਾ ਤੈਨੂੰ ਫਸਾ ਦਿੰਦੇ ਆ। ਸੋ ਇਹ ਸਾਰੇ ਤਰੀਕੇਕਾਰ ਚੱਲੇ ਨੇ।
ਹਾਂਜੀ। ਹੂੰ
ਸੋ ਇਸ ਲਈ ਕੁੱਲ ਮਿਲਾ ਕੇ ਸੱਤਾ ਵਾਲਾ ਪੱਖ ਇਸ ਲਈ ਹਾਵੀ ਰਿਹਾ ਤੇ ਇਸ ਲਈ ਉਹਨਾਂ ਦਾ ਜਿੱਤਣਾ ਤੈਅ ਸੀ। ਦੂਸਰੇ ਪਾਸੇ ਕੱਲਾ ਇਹ ਆਪਣੀ ਤਾਕਤ ਨਾਲ, ਆਪਣੀ ਸਕੀਮਾਂ ਨਾਲ ਹੀ ਨਹੀਂ ਜਿੱਤੇ, ਵਿਰੋਧੀਆਂ ਦੀਆਂ ਨਲਾਇਕੀਆਂ, ਵਿਰੋਧੀਆਂ ਦੀ ਟੁੱਟ ਭੱਜ, ਉਹ ਵੀ ਇੱਕ ਜਿੱਤ ਦਾ ਕਾਰਨ।
ਕਾਰਨ ਬਣੀ, ਸਹੀ ਗੱਲ।
ਕਾਂਗਰਸ ਨੇ ਆਪਣਾ ਵਤੀਰਾ ਕਾਇਮ ਰੱਖਿਆ ਕਿ ਵੀ ਆਪਾਂ ਆਪਣੀ ਧੁਨ ਦੇ ਪੱਕੇ ਆ, ਕੁਛ ਹੋ ਜਵੇ ਆਪਾਂ ਇਕਜੁੱਟ ਨਹੀਂ ਹੋਣਾ।
ਹੂੰ
ਸੋ ਉਹ ਛਿੱਤਰੋ ਪਤਾਣ ਜਿਹੜਾ ਹੁੰਦੇ ਨੇ, ਉਹ ਸ਼ਰੇਆਮ ਜਿਮਨੀ ਚੋਣ ਚ ਵੀ ਹੁੰਦੇ ਰਹੇ ਕਿ ਆਸ਼ੂ ਦੇ ਘਰੇ ਆਊਗਾ ਬੈਂਸ ਤਾਂ ਬੈਂਸ ਨੂੰ ਨਹੀਂ ਮਿਲੂਗਾ, ਆਸ਼ੂ ਦੇ ਘਰੇ ਆਊਗਾ ਰਾਜਾ ਵੜਿੰਗ ਤਾਂ ਰਾਜਾ ਵੜਿੰਗ ਨੂੰ ਨਹੀਂ ਮਿਲੂਗਾ, ਰਾਜਾ ਵੜਿੰਗ ਪ੍ਰਤਾਪ ਬਾਜਵਾ ਸ਼ਹਿਰ ਚ ਆਉਣਗੇ, ਉਹ ਆਪੇ ਕਰਕੇ ਮੁੜ ਜਾਣਗੇ, ਤਾਂ ਵੀ ਆਸ਼ੂ ਨਹੀਂ ਆਊਗਾ।
ਹੂੰ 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 ਹੂੰ
ਸੋ ਇਹ ਮਤਲਬ ਕਿ ਕਿਤੇ ਨਾ ਕਿਤੇ ਆਸ਼ੂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇਕੱਲਾ ਹੀ ਲੜ ਲੂੰ, ਮੈਨੂੰ ਤੁਹਾਡੀ ਲੋੜ ਨਹੀਂ,
ਹੂੰ ਜੀ ਜੀ ਬਿਲਕੁਲ।
ਤੇ ਉਹਦਾ ਵੀ ਇੱਕ ਨਤੀਜਾ ਰਿਹਾ।
ਹੂੰ
ਦੂਸਰੇ ਪਾਸੇ ਰਾਜਾ ਵੜਿੰਗ ਨੂੰ ਪੁੱਛੋ ਕਿ ਭਾਈ ਤੂੰ ਪਾਰਟੀ ਦਾ ਪ੍ਰਧਾਨ ਹੈ, ਜੇ ਤੈਨੂੰ ਇਹ ਮਨਾਉਣਾ ਪਵੇ ਕਿਸੇ ਨੂੰ ਫਿਰ ਕੀ ਫਾਇਦਾ
ਹੂੰ ਹੂੰ
ਹੈ ਨਾ।
ਹੂੰ
ਪ੍ਰਤਾਪ ਬਾਜਵਾ ਜਿਹੜਾ ਆਪਣੇ ਆਪ ਨੂੰ ਗਰੰਟੀ 2027 ਦਾ ਮੁੱਖ ਮੰਤਰੀ ਦਾ ਚਿਹਰਾ ਮੰਨ ਕੇ ਚੱਲ ਰਿਹਾ ਹੁਣੇ, ਤੇ ਜੇ ਮੁੱਖ ਮੰਤਰੀ ਦੀ ਫੀਲਿੰਗ ਲੈਣੀ ਹੈ ਫਿਰ ਮੁੱਖ ਮੰਤਰੀ ਵਾਂਗ ਪਾਰਟੀ ਦੀ ਅਗਵਾਈ ਕਰ ਲਓ।
ਹਾਂਜੀ। ਹੂੰ
ਤੇ ਕਿਉਂ ਨਹੀਂ ਹੁੰਦੀ? ਸੋ ਕਿਤੇ ਵੀ ਕਾਂਗਰਸ ਸਿੱਖਦੀ ਨਹੀਂ ਹੈ, ਚਾਹੇ ਉਹ ਹਰਿਆਣੇ ਵਾਲਾ ਮਸਲਾ ਤੇ ਚਾਹੇ ਪੰਜਾਬ ਵਾਲਾ ਮਸਲਾ।
ਜੀ ਜੀ।
ਸੋ ਇੱਧਰ ਰਾਣਾ ਗੁਰਜੀਤ, ਚਰਨਜੀਤ ਚੰਨੀ, ਪ੍ਰਗਟ ਸਿੰਘ ਆਸ਼ੂ, ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾ ਲਿਆ ਹੈ ਨਾ, ਤੇ ਇਹਦਾ ਮਤਲਬ ਦੂਸਰੇ ਪਾਸੇ ਦੂਸਰਾ ਗਰੁੱਪ ਸੀ।
ਪ੍ਰਗਟ ਸਿੰਘ। ਹੂੰ ਹੂੰ
ਲੁਧਿਆਣੇ ਦੇ ਹੋਰ ਕਾਂਗਰਸੀ ਲੀਡਰ ਵੀ ਖੁੱਲ੍ਹ ਕੇ ਨਾਲ ਤੁਰਦੇ ਕੋਈ ਨਜ਼ਰ ਨਹੀਂ ਆਏ ਹੋਏ।
ਜੀ ਜੀ।
ਸੋ ਉਹਦਾ ਨਤੀਜਾ ਵੀ ਹੈ। ਤੇ ਇਸੇ ਤਰ੍ਹਾਂ ਬੀਜੇਪੀ ਦੀ ਇਕਜੁੱਟਤਾ ਚਾਹੇ ਹੋਵੇ, ਪਰ ਬੀਜੇਪੀ ਸਾਰੀ ਚੋਣ 'ਚ ਦੁਵਿਧਾ 'ਚ ਰਹੀ ਆ ਕਿ ਆਪਾਂ ਕਾਂਗਰਸ ਕੰਨੀ ਭੁਗਤੀਏ ਉਮੀਦਵਾਰ ਕੰਨੀ, ਆਪਾਂ ਆਪ ਕੰਨੀ ਭੁਗਤੀਏ, ਆਪਾਂ ਆਪਣੇ ਲਈ ਵੋਟ ਲਈਏ।
ਹੂੰ
ਸੋ ਕਈ ਵਾਰ ਦੇਰ ਨਾਲ ਆਉਣ ਤੋਂ ਬਾਅਦ ਜਦੋਂ ਤੱਕ ਤੁਸੀਂ ਲੋਕਾਂ ਦੇ ਬੂਹੇ ਤੇ ਜਾਂਦੇ ਹੋ, ਅਗਲੇ ਕਿਸੇ ਨਾਲ ਕਮਿਟ ਕਰ ਚੁੱਕੇ ਹੁੰਦੇ।
ਕਰ ਚੁੱਕੇ ਹੁੰਦੇ, ਸਹੀ ਗੱਲ, ਬਿਲਕੁਲ।
ਸੋ ਇਸ ਲਈ ਬੀਜੇਪੀ ਦੀਆਂ ਵੀ ਕੁਝ ਇਸ ਤਰੀਕੇ ਦੀਆਂ ਗਲਤੀਆਂ ਜਿਹੜੀਆਂ ਆਮ ਆਦਮੀ ਪਾਰਟੀ ਜਿਤਾ ਗਈ। ਤੇ ਅਕਾਲੀ ਦਲ ਕਦੇ ਵੀ ਹੁਣ ਧਰਾਤਲ ਤੇ ਉਵੇਂ ਪੈਰ ਜਮਾ ਕੇ ਲੜਨ ਵਾਲੀ ਪੋਜੀਸ਼ਨ 'ਚ ਨਹੀਂ ਆ ਰਿਹਾ।
ਹੂੰ
ਜਦੋਂ ਤੱਕ ਉਹ ਉਹਨਾਂ ਮੁੱਦਿਆਂ ਤੇ ਨਹੀਂ ਪਰਤਦਾ, ਉਸ ਸਥਿਤੀ ਤੇ ਨਹੀਂ ਪਰਤਦਾ, ਆਪਣਾ ਭਰੋਸਾ ਬਹਾਲ ਨਹੀਂ ਕਰਦਾ, ਤਦ ਤੱਕ ਕੋਈ ਨਾ ਕੋਈ ਅੰਨਿਆਂ ਚੋਂ ਕਾਣਾ ਰਾਜਾ ਚੁਣਨਾ ਪੈਂਦਾ, ਲੋਕ ਚੁਣ ਲੈਂਦੇ ਆ। ਸੋ ਇਸ ਨੂੰ ਚੁਣਨਾ ਪਿਆ। ਤੇ ਕੀ ਹੁਣ ਇਹਦਾ ਮਤਲਬ ਹੋਰ ਕਿਸੇ ਨਵੀਂ ਭਾਲ ਹੋਊਗੀ ਜਾਂ ਕਿਸੇ ਹੋਰ ਤੇ ਭਰੋਸਾ ਕਰਕੇ ਪੰਜਾਬ ਕਿਸੇ ਨਵੇਂ ਨੂੰ ਭਾਲੂਗਾ, ਜਾਂ ਉਹਦਾ ਬਾਰ-ਬਾਰ ਜਿਹੜਾ ਭਰੋਸਾ ਟੁੱਟ ਰਿਹਾ ਹੁਣ ਉਹ ਇਸ ਲਈ ਕਿਸੇ ਤੇ ਯਕੀਨ ਨਹੀਂ ਕਰੂਗਾ।
ਹੂੰ
ਪਰ ਉਹਨਾਂ ਕੋਲ ਫਿਲਹਾਲ ਇੰਨਾ ਸੀਗਾ ਕਿ ਚਲੋ ਸੱਤਾਧਾਰੀ ਧਿਰ ਹੈ, ਇਹਦੇ ਕੋਲ ਅਜੇ 1.5-2 ਸਾਲ ਹੈਗੇ ਨੇ, ਇਸ ਲਈ ਉਹਨਾਂ ਦੀ ਝੋਲੀ ਪੈਣਾ ਹੀ ਠੀਕ ਹੈ। ਇਹ ਵੀ ਇੱਕ
ਹਾਂਜੀ ਬਿਲਕੁਲ, ਸੱਤਾਧਾਰੀਆਂ ਕੋਲੇ ਅੱਜ ਤਾਂ ਹੁੰਦਾ ਹੀ ਹੈ ਜੀ ਸੱਤਾ ਦਾ, ਉਹ 'ਚ ਤਾਂ ਕੋਈ ਦੋ ਰਾਏ ਨਹੀਂ। ਪਰ ਦੇਖੋ ਇੱਕ ਆਪਾਂ ਖਬਰਾਂ ਵੀ ਕਰਦੇ ਰਹੇ ਹਾਂ, ਤੁਸੀਂ ਬੜੀ ਤਫਸੀਲ ਦੇ ਨਾਲ ਦੱਸਦੇ ਵੀ ਰਹੇ ਹਾਂ। ਇੱਕ ਬੰਦਾ, ਇੱਕ ਉਮੀਦਵਾਰ ਆ, 3 ਮਹੀਨੇ ਪਹਿਲਾਂ ਆ ਗਿਆ ਤੇ ਉਹ ਕੈਬਨਿਟ ਮੀਟਿੰਗਾਂ ਕਰੀ ਜਾਂਦਾ, ਫੈਸਲੇ ਕਰੀ ਜਾਂਦਾ, ਲੋਕਾਂ ਦੇ ਪ੍ਰਭਾਵ ਦੇ ਰਿਹਾ ਕਿ ਬਾਈ ਮੈਂ ਤੁਹਾਡੇ ਕੰਮ ਕਰਾ ਸਕਦਾ। ਬੇਸ਼ੱਕ ਬਾਅਦ ਚ ਪਤਾ ਨਹੀਂ ਕਿਹਨੇ ਮਿਲਣਾ ਕਿਹਨੇ ਟੱਕਰਨਾ, ਲੋਕਾਂ ਨੂੰ ਨਹੀਂ ਮਿਲਣਾ, ਆਪਾਂ ਨੂੰ ਪਤਾ ਹੀ ਹੈ ਕਿੰਨਾ ਕੁ ਮਿਲਦੇ ਨੇ, ਪਰ ਉਹ ਪ੍ਰਭਾਵ ਜਾਂਦਾ ਜਦੋਂ ਕਿਸੇ ਬੰਦੇ ਦਾ ਕੰਮ ਹੁੰਦਾ। ਜਿਵੇਂ ਤੁਸੀਂ ਕੱਲ੍ਹ ਪਰਸੋਂ ਗੱਲ ਕਰ ਰਹੇ ਸੀਗੇ ਵੀ ਕਿਸੇ ਵੀ ਉਦਯੋਗਪਤੀ ਹੈ, ਚਾਹੇ ਉਹ ਕਾਰੋਬਾਰੀ, ਉਹਦੇ ਨਾਲ 8-10 ਪਰਿਵਾਰ ਤਾਂ ਅਟੈਚ ਹੈਗੀ ਆ ਨਾ, ਉਹਦੇ ਕੋਈ ਕੰਮ ਕਰਨ ਵਾਲਾ, ਕੋਈ ਉਹਦਾ ਡਰਾਈਵਰ ਹੈ, ਕੋਈ ਉਹਦਾ ਅਕਾਊਂਟੈਂਟ ਹੈ, ਕੋਈ ਉਹਦੇ ਹੋਰ ਜਿੱਥੇ ਉਹਦੀ ਮਿਲ ਲੱਗੀ ਹੈ, ਕੋਈ ਉੱਥੇ ਕੰਮ ਕਰਦਾ, ਕਿ ਕਿਸੇ ਵੀ ਤਰੀਕੇ ਦੇ ਨਾਲ। ਸੋ ਉਹਦੇ ਨਾਲ ਉਹ ਗੰਢ ਧੁੱਪ ਲੈ ਜਾਂਦੇ ਆ ਬੰਦੇ। ਤੇ ਇਸ ਤਰ੍ਹਾਂ ਇੱਕ ਬੰਦਾ ਹੁਣ 15 ਦਿਨ ਪਹਿਲਾਂ ਗੁਪਤੇ ਵਰਗੇ ਬੰਦੇ ਚੋਣ ਮੈਦਾਨ 'ਚ ਉਤਰੇ ਆ, ਫਿਰ ਵੀ ਤੀਜਾ ਨੰਬਰ ਲੈ ਗਏ। ਇਹਦਾ ਮਤਲਬ ਲੋਕ ਤਾਂ ਉਡੀਕ ਹੀ ਰਹੇ ਸੀਗੇ, ਤੁਸੀਂ ਲੇਟ ਹੋ ਗਏ। ਤੇ ਖਬਰਾਂ ਕਿੰਨੇ ਲੋਕ ਹੋਣਗੇ ਜਦੋਂ ਆਪਾਂ ਵੋਟ ਫੀਸਦੀ ਦੀ ਗੱਲ ਕਰ ਰਹੇ ਸੀਗੇ, ਕਿੰਨੇ ਲੋਕ ਉਹ ਹੋਣਗੇ ਸ਼ਰਮਾ ਜੀ ਜਿਹੜੇ ਲੋਕ ਵੋਟ ਪਾਉਣ ਹੀ ਨਹੀਂ ਆਏ ਵੀ ਆਪਾਂ ਸੱਤਾਧਾਰੀਆਂ ਦੇ ਵਿਰੁੱਧ ਭੁਗਤਾਂਗੇ, ਕੱਲ ਨੂੰ ਨੰਗੇ ਹੋਵਾਂਗੇ, ਐਵੇਂ ਤੰਗ ਹੋਵਾਂਗੇ, ਕੀ ਫਾਇਦਾ। ਸੋ ਉਹਨਾਂ ਨੂੰ ਲਿਆਉਣਾ ਕਿਹਨੇ ਸੀਗਾ?
ਆਪਾਂ ਗੱਲ ਕਰਦੇ ਰਹੇ ਹਾਂ ਵਿਜੇ ਜੀ, ਆਪਾਂ ਗੱਲ ਕਰਦੇ ਰਹੇ ਕਿ ਸੱਤਾਧਾਰੀ ਧਿਰ ਨੇ ਇਹ ਜ਼ੋਰ ਵੀ ਨਾਲ ਰੱਖਿਆ ਕਿ ਜਿਹੜੀ ਸਾਡੀ ਵੋਟ ਨਹੀਂ ਉਹ ਵੋਟ ਨਿਕਲੇ ਨਾ ਕਰੋ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਉਹਦੇ ਵਿੱਚ ਵੀ ਉਹਨਾਂ ਨੇ ਕਿੰਨੇ ਵੋਟ ਤਾਂ ਰੋਕੀ ਵੀ ਹੋਣੀ।
ਜੀ ਜੀ ਬਿਲਕੁਲ। ਹੂੰ।